ਇੱਕ ਗੋਲੀ ਚੱਲਦੀ ਹੈ ਤੇ ਇੱਕ ਦੁੱਧ ਪੀ ਰਹੇ ਬੱਚੇ ਦੇ ਸਰੀਰ ਦੇ ਵਿੱਚੋਂ ਦੀ ਪਾਰ ਹੋ ਕੇ ਇਹੀ ਗੋਲੀ ਉਸਦੀ ਮਾਂ ਦੀ ਵੀ ਜਾਨ ਲੈ ਲੈਂਦੀ ਆ ਤੇ ਦੋਨੋਂ ਜਿਸ ਹਾਲਤ ਦੇ ਵਿੱਚ ਸੀ, ਉਸੇ ਹਾਲਤ ਦੇ ਵਿੱਚ ਹੀ ਮਾਰੇ ਜਾਂਦੇ ਨੇ। ਦਰਅਸਲ ਰਾਤ ਦੇ ਵਕਤ ਬੱਚੇ ਨੇ ਮਾਂ ਤੋਂ ਦੁੱਧ ਦੀ ਮੰਗ ਕੀਤੀ ਤੇ ਮਾਂ ਵੱਲੋਂ ਬੱਚੇ ਨੂੰ ਛਾਤੀ ਦੇ ਨਾਲ ਲਾ ਕੇ ਦੁੱਧ ਪਿਲਾਉਣਾ ਸ਼ੁਰੂ ਕਰ ਦਿੱਤਾ ਜਾਂਦਾ। ਉਹ ਪੀ ਰਿਹਾ ਸੀ ਕਿ ਮਾਂ ਦੀ ਅੱਖ ਲੱਗ ਗਈ। ਇੰਨੇ ਦੇ ਵਿੱਚ ਹੀ ਉਹ ਗੋਲੀ ਬੱਚੇ ਦੇ ਲੱਗਦੀ ਆ ਤੇ ਫਿਰ ਇਹੀ ਗੋਲੀ ਬੱਚੇ ਦੇ ਵਿੱਚੋਂ ਪਾਰ ਹੋ ਕੇ ਮਾਂ ਦੇ ਵੀ ਜਾ ਲੱਗਦੀ ਹੈ ਤੇ ਇਸੇ ਦੌਰਾਨ ਮਾਂ ਉੱਥੇ ਹੀ ਮਰ ਜਾਂਦੀ ਹੈ ਤੇ ਨਾਲ ਹੀ ਛਾਤੀ ਦੇ ਨਾਲ ਲੱਗਾ ਹੋਇਆ ਉਹ ਬੱਚਾ ਵੀ ਉਸੇ ਤਰ੍ਹਾਂ ਨਾਲ ਮਰ ਜਾਂਦਾ। ਤੇ ਕਿਸੇ ਦੁਆਰਾ ਇਹ ਤਸਵੀਰ ਖਿੱਚੀ ਜਾਂਦੀ ਹੈ ਤੇ ਉਸ ਤੋਂ ਬਾਅਦ ਇਹ ਤਸਵੀਰ ਇੱਕ ਅਖਬਾਰ ਦੇ ਵਿੱਚ ਪੋਸਟ ਵੀ ਕਰ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਸਭ ਦੇ ਦਿਲ ਪਸੀਜੇ ਗਏ ਕਿ ਆਖਰਕਾਰ ਇਹ ਹੈ ਕੀ। ਇਸ ਘਰ ਦਾ ਇੱਕ ਵੱਡਾ ਬੇਟਾ ਵੀ ਸੀ, ਉਹ ਆਪਦੀ ਮੰਜੀ ਦੇ ਉੱਤੇ ਪਿਆ ਹੋਇਆ ਸੀ ਤੇ ਉਸਦੇ ਵੀ ਸੀਨੇ ਦੇ ਵਿੱਚ ਇੱਕ ਗੋਲੀ ਲੱਗਦੀ ਹੈ ਤੇ ਉਹ ਵੀ ਮੰਜੇ ਤੋਂ ਉੱਠ ਨਹੀਂ ਪਾਉਂਦਾ ਤੇ ਉਸੇ ਜਗ੍ਹਾ ਦੇ ਉੱਤੇ ਹੀ ਮਾਰਿਆ ਜਾਂਦਾ। ਉਸ ਦਾ ਨਾਮ ਸੀ ਸੂਰਿਆ ਪ੍ਰਤਾਪ, ਉਮਰ 28 ਸਾਲ। ਉਹਦਾ ਛੋਟਾ ਭਰਾ ਅਭਿਸ਼ੇਕ, ਉਹ ਵੀ ਮਰ ਚੁੱਕਾ ਸੀ। ਜਦੋਂ ਘਰ ਦੇ ਵਿੱਚ ਲਗਾਤਾਰ ਗੋਲੀਆਂ ਚੱਲ ਰਹੀਆਂ ਸੀ ਤਾਂ ਘਰ ਦੇ ਵਿੱਚ ਮੌਜੂਦ ਦੋ ਔਰਤਾਂ, ਲਤਾ 24 ਸਾਲ ਤੇ ਉਸ ਦੀ ਸੱਸ ਦੀ ਵੀ ਅੱਖ ਖੁੱਲ ਜਾਂਦੀ ਹੈ ਤੇ ਉਹਨਾਂ ਵੱਲੋਂ ਪੌੜੀਆਂ ਚੜ੍ਹਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਕਿ ਉਹ ਛੱਤ ਦੇ ਉੱਪਰ ਪਹੁੰਚ ਸਕਣ। ਜਿਵੇਂ ਹੀ ਉਹ ਕੋਸ਼ਿਸ਼ ਕਰਦੀਆਂ ਨੇ, ਉਹਨਾਂ ਦੇ ਵੱਲ ਵੀ ਇਹ ਗੋਲੀਆਂ ਦਾ ਮੂੰਹ ਹੋ ਜਾਂਦਾ ਤੇ ਗੋਲੀਆਂ ਉਹਨਾਂ ਦੇ ਲੱਗਦੀਆਂ ਨੇ ਤੇ ਉਹ ਵੀ ਉੱਥੇ ਹੀ ਡਿੱਗ ਕੇ ਮਰ ਜਾਂਦੀਆਂ ਨੇ ਮੌਕੇ ਦੇ ਉੱਤੇ ਹੀ। ਇਹਨਾਂ ਦੇ ਵਿੱਚੋਂ ਜੋ ਬਹੂ ਸੀ ਲਤਾ, ਉਹ 9 ਮਹੀਨੇ ਦੀ ਗਰਭਵਤੀ ਸੀ ਤੇ ਉਸ ਦੀ ਡਿਲੀਵਰੀ 1 ਜਾਂ 2 ਦਿਨ ਦੇ ਵਿੱਚ ਹੀ ਹੋਣ ਵਾਲੀ ਸੀ, ਪਰ ਉਹ ਵੀ ਦਮ ਤੋੜ ਦਿੰਦੀ ਹੈ ਤੇ ਨਵਾਂ ਜਨਮ ਲੈਣ ਵਾਲਾ ਬੱਚਾ ਵੀ ਉੱਥੇ ਹੀ ਮਾਰਿਆ ਜਾਂਦਾ। ਇਸ ਘਰ ਦੇ ਅੰਦਰ ਟੋਟਲ 7 ਲਾਸ਼ਾਂ ਸੀ ਤੇ 8ਵਾਂ ਸੀ ਇਸ ਘਰ ਦਾ ਮੁਖੀਆ ਸੁਖਬੀਰ ਸਿੰਘ, ਜੋ ਕਿ ਖੇਤ ਦੇ ਵਿੱਚ ਟਿਊਬਵੈਲ ਤੇ ਸੁੱਤਾ ਪਿਆ ਹੋਇਆ ਸੀ ਕਿ ਕਿਸੇ ਦੌਰਾਨ ਜਦੋਂ ਉਸ ਨੂੰ ਦੇਖਿਆ ਜਾਂਦਾ ਤਾਂ ਉਸ ਦੀ ਹਾਲਤ ਹੋਰ ਵੀ ਜ਼ਿਆਦਾ ਬੁਰੀ ਸੀ। ਉਸ ਦੀ ਗਰਦਨ ਧੜ ਨਾਲੋਂ ਅਲੱਗ ਸੀ ਤੇ ਸਰੀਰ ਦੇ ਉੱਤੇ ਅਣਗਿਣਤ ਚਾਕੂਆਂ ਦੇ ਨਿਸ਼ਾਨ ਮੌਜੂਦ ਸੀ। ਉਸ ਦੇ ਚਿਹਰੇ ਨੂੰ ਕਿਸੇ ਭਾਰੀ ਚੀਜ਼ ਜਿਵੇਂ ਪੱਥਰ ਜਾਂ ਫਿਰ ਇੱਟ ਦੇ ਨਾਲ ਬਾਰ-ਬਾਰ ਕੁਚਲਣ ਦੀ ਕੋਸ਼ਿਸ਼ ਕੀਤੀ ਗਈ ਸੀ। ਇਵੇਂ ਲੱਗ ਰਿਹਾ ਸੀ ਜਿਵੇਂ ਕਿਸੇ ਦੀ ਉਸ ਨਾਲ ਕਾਫੀ ਜ਼ਿਆਦਾ ਡੂੰਘੀ ਰੰਜਿਸ਼ ਹੋਵੇ। ਮਤਲਬ ਇੱਕੇ ਰਾਤ ਦੇ ਵਿੱਚ ਇੱਕੋ ਪਰਿਵਾਰ ਦੇ ਲਗਭਗ 8 ਲੋਕਾਂ ਦਾ ਕਤਲ ਹੋ ਜਾਂਦਾ। ਬੁਲੰਦਸ਼ਹਿਰ 28-29 ਜੁਲਾਈ 2008, ਰਾਤ ਕਰੀਬ 3:45 ਮਿੰਟ ਦਾ ਸਮਾਂ ਸੀ ਤੇ ਇਸੇ ਦੌਰਾਨ ਪੁਲਿਸ ਕੰਟਰੋਲ ਰੂਮ ਨੂੰ ਇੱਕ ਕਾਲ ਜਾਂਦੀ ਹੈ ਤੇ ਕਿਹਾ ਜਾਂਦਾ ਕਿ ਸਰ, ਬਰਾਰੀ ਪਿੰਡ ਦੇ ਵਿੱਚ ਕੁਝ ਗੋਲੀਆਂ ਚੱਲ ਰਹੀਆਂ ਨੇ। ਪੁਲਿਸ ਦੀ ਟੀਮ ਤੁਰੰਤ ਹੀ ਉਸ ਘਰ ਦੇ ਵਿੱਚ ਪਹੁੰਚਦੀ ਹੈ ਜਿਸ ਜਗ੍ਹਾ ਦੇ ਉੱਤੇ ਗੋਲੀਆਂ ਚੱਲ ਰਹੀਆਂ ਸੀ ਤੇ ਪੁਲਿਸ ਨੂੰ ਟੋਟਲ 7 ਲਾਸ਼ਾਂ ਬੇਹੱਦ ਹੀ ਬੁਰੀ ਹਾਲਤ ਦੇ ਵਿੱਚ ਮਿਲਦੀਆਂ ਨੇ ਤੇ 8ਵੀਂ ਲਾਸ਼ ਟਿਊਬਵੈਲ ਦੇ ਉੱਤੇ ਮਿਲਦੀ ਹੈ। ਪਿੰਡ ਵਾਲਿਆਂ ਵੱਲੋਂ ਦੱਸਿਆ ਗਿਆ ਕਿ 15 ਮਿੰਟ ਤੱਕ ਕੁਝ ਬਦਮਾਸ਼ਾਂ ਨੇ ਘਰ ਦੇ ਵਿੱਚ ਗੋਲੀਆਂ ਚਲਾਈਆਂ। ਪਿੰਡ ਵਾਲਿਆਂ ਵੱਲੋਂ ਗੋਲੀਆਂ ਦੀ ਆਵਾਜ਼ ਸੁਣ ਕੇ ਉਹਨਾਂ ਬਦਮਾਸ਼ਾਂ ਨੂੰ ਰੋਕਣ ਦੀ ਵੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਉਹਨਾਂ ਵੱਲੋਂ ਧਮਕੀ ਦਿੱਤੀ ਜਾਂਦੀ ਆ ਕਿ ਗੋਲੀ ਤੇ ਕਿਸੇ ਦਾ ਨਾਮ ਨਹੀਂ ਲਿਖਿਆ, ਇਹ ਤੁਹਾਡੇ ਉੱਪਰ ਵੀ ਚੱਲ ਸਕਦੀਆਂ ਨੇ। ਤੇ ਇਸ ਵਜ੍ਹਾ ਦੇ ਕਾਰਨ ਬਦਮਾਸ਼ਾਂ ਤੋਂ ਡਰਦੇ ਹੋਏ ਪਿੰਡ ਵਾਲੇ ਪਿੱਛੇ ਹਟ ਗਏ। ਪੁਲਿਸ ਵੱਲੋਂ ਜਦੋਂ ਘਰ ਦੀ ਤਲਾਸ਼ੀ ਲਈ ਜਾਂਦੀ ਹੈ ਤਾਂ ਪਤਾ ਚੱਲਦਾ ਕਿ ਘਰ ਦੇ ਵਿੱਚ ਕੋਈ ਵੀ ਲੁੱਟ ਵਗੈਰਾ ਨਹੀਂ ਸੀ ਕੀਤੀ ਗਈ, ਚੋਰੀ ਨਹੀਂ ਸੀ ਕੀਤੀ ਗਈ। ਜਿੰਨੀਆਂ ਵੀ ਘਰ ਦੇ ਵਿੱਚ ਚੀਜ਼ਾਂ ਸੀ, ਅਲਮਾਰੀਆਂ ਸੀ, ਸਭ ਉਵੇਂ ਦੀਆਂ ਉਵੇਂ ਹੀ ਪਈਆਂ ਹੋਈਆਂ ਸੀ। ਦੂਸਰਾ, ਜੇਕਰ ਇਹ ਚੋਰੀ ਵਗੈਰਾ ਦਾ ਕੇਸ ਹੁੰਦਾ ਤਾਂ ਜੋ ਸੁਖਬੀਰ ਸਿੰਘ ਮੋਟਰ ਦੇ ਉੱਤੇ ਪਿਆ ਹੋਇਆ ਸੀ, ਉਸ ਨੂੰ ਕੋਈ ਵੀ ਨੁਕਸਾਨ ਨਹੀਂ ਸੀ ਪਹੁੰਚਣਾ।
ਇਸੇ ਦੌਰਾਨ ਕਿਸੇ ਪਿੰਡ ਵਾਲੇ ਵੱਲੋਂ ਪੁਲਿਸ ਨੂੰ ਕਿਹਾ ਜਾਂਦਾ ਕਿ ਸਰ, ਇਸ ਘਰ ਦੇ ਉੱਪਰ ਇੱਕ ਚੁਬਾਰਾ ਤੇ ਹੋ ਸਕਦਾ ਕੋਈ ਨੌਕਰ ਵਗੈਰਾ ਉੱਥੇ ਵੀ ਨਾ ਹੋਵੇ, ਪਰ ਉੱਥੇ ਜਾਣ ਲਈ ਕੋਈ ਪੌੜੀ ਵਗੈਰਾ ਹੈ ਨਹੀਂ ਸੀ, ਤਾਂ ਇੱਕ ਪੌੜੀ ਦਾ ਇੰਤਜ਼ਾਮ ਕੀਤਾ ਜਾਂਦਾ। ਉਸ ਚੁਬਾਰੇ ਦੇ ਉੱਪਰ ਜਾ ਕੇ ਜਦੋਂ ਦੇਖਿਆ ਜਾਂਦਾ ਤਾਂ ਉੱਥੇ ਕੋਈ ਵੀ ਨਹੀਂ ਸੀ, ਪਰ ਇੱਕ ਪੁਲਿਸ ਵਾਲੇ ਦੀ ਨਜ਼ਰ ਉਸ ਪੌੜੀ ਤੇ ਪੈਂਦੀ ਹੈ। ਉਸ ਪੌੜੀ ਦੇ ਉੱਪਰ ਕੁਝ ਬਲੱਡ ਵਗੈਰਾ ਲੱਗਿਆ ਹੋਇਆ ਸੀ। ਪੁਲਿਸ ਵਾਲੇ ਤੁਰੰਤ ਹੀ ਕਹਿੰਦੇ ਨੇ ਕਿ ਇਹ ਪੌੜੀ ਕਿੱਥੋਂ ਲਿਆਂਦੀ ਆ? ਤਾਂ ਪਤਾ ਲੱਗਦਾ ਕਿ ਜਿਸ ਸੁਖਬੀਰ ਸਿੰਘ ਦੀ ਪੂਰੀ ਫੈਮਿਲੀ ਮਰੀ ਆ, ਉਸੇ ਦੇ ਭਰਾ ਦੇ ਘਰ ਦੇ ਅੰਦਰੋਂ ਇਹ ਪੌੜੀ ਲਿਆਂਦੀ ਗਈ ਆ, ਜਿਸ ਦਾ ਨਾਮ ਆ ਰਣਵੀਰ ਸਿੰਘ। ਹੁਣ ਪੁਲਿਸ ਦਾ ਪ੍ਰਾਈਮ ਸਸਪੈਕਟ ਆ ਜਿਹੜਾ ਉਹ ਰਣਵੀਰ ਸਿੰਘ ਸੀ। ਤੇ ਜਦੋਂ ਪਿੰਡ ਵਾਲਿਆਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਪਤਾ ਲੱਗਦਾ ਕਿ ਸੁਖਬੀਰ ਸਿੰਘ ਦੇ ਵੱਡੇ ਮੁੰਡੇ ਦੀ ਰਣਵੀਰ ਸਿੰਘ ਨਾਲ ਲੜਾਈ ਹੋਈ ਸੀ ਤੇ ਕਾਫੀ ਕਹਾ ਸੁਣੀ ਵੀ ਹੋਈ ਸੀ, ਕਿ ਜਿਸ ਤੋਂ ਸੁਖਬੀਰ ਸਿੰਘ ਜੋ ਉਸਦਾ ਚਾਚਾ ਸੀ ਉਹ ਕਾਫੀ ਖੁੰਦਕ ਖਾ ਰਿਹਾ ਸੀ। ਤਾਂ ਪੁਲਿਸ ਵੱਲੋਂ ਰਣਵੀਰ ਸਿੰਘ, ਉਸਦੀ ਪਤਨੀ ਤੇ ਬੇਟੇ ਨੂੰ ਚੱਕਿਆ ਜਾਂਦਾ ਤਾਂ ਉਹ ਮੰਨ ਵੀ ਜਾਂਦੇ ਨੇ ਕਿ ਹਾਂ, ਇਹ ਸਭ ਅਸੀਂ ਕਰਵਾਇਆ, ਪਰ ਉਹਨਾਂ ਦਾ ਬੇਟਾ ਸੀ ਜਿਹੜਾ ਉਹ ਨਾਬਾਲਗ ਸੀ। ਫਿਰ ਇਲਾਹਾਬਾਦ ਕੋਰਟ ਦੇ ਵਿੱਚ ਕੇਸ ਜਾਂਦਾ ਤੇ ਰਣਵੀਰ ਸਿੰਘ ਦੀ ਪਤਨੀ, ਉਹਦੇ ਬੇਟੇ ਤੇ ਉਹ ਲੋਕਾਂ ਜਿਨ੍ਹਾਂ ਨੇ ਕਤਲ ਕੀਤਾ ਸੀ, ਉਹਨਾਂ ਸਭ ਨੂੰ ਹੀ ਕੋਰਟ ਦੇ ਵੱਲੋਂ ਬਰੀ ਕਰ ਦਿੱਤਾ ਜਾਂਦਾ, ਪਰ ਰਣਵੀਰ ਸਿੰਘ ਨੂੰ ਫਾਂਸੀ ਦੀ ਸਜ਼ਾ ਸੁਣਾਈ ਜਾਂਦੀ ਆ। ਪਰ ਫਿਰ ਇਹ ਮਾਮਲਾ ਹਾਈ ਕੋਰਟ ਦੇ ਵਿੱਚ ਜਾਂਦਾ, ਜਿੱਥੇ ਰਣਵੀਰ ਸਿੰਘ ਦੇ ਵਕੀਲ ਵੱਲੋਂ ਕਿਹਾ ਜਾਂਦਾ ਕਿ ਸਰ, ਰਣਵੀਰ ਸਿੰਘ ਦੇ ਖਿਲਾਫ ਸਬੂਤ ਹੀ ਨਹੀਂ ਆ ਤੇ ਉਹਨਾਂ ਨੂੰ ਜਾਣ ਬੁੱਝ ਕੇ ਫਸਾਇਆ ਜਾ ਰਿਹਾ। ਪੌੜੀ ਦੇ ਉੱਪਰ ਵੀ ਖੂਨ ਜਾਣ ਬੁੱਝ ਕੇ ਪੁਲਿਸ ਨੇ ਲਾਇਆ ਸੀ। ਅਜਿਹੀਆਂ ਕਈ ਤਕਰੀਰਾਂ ਦਿੱਤੀਆਂ ਜਾਂਦੀਆਂ ਨੇ ਤੇ ਫਿਰ ਹਾਈ ਕੋਰਟ ਵੱਲੋਂ ਉਸ ਦੀ ਫਾਂਸੀ ਦੀ ਸਜ਼ਾ ਨੂੰ ਉਮਰ ਕੈਦ ਦੇ ਵਿੱਚ ਬਦਲ ਦਿੱਤਾ ਜਾਂਦਾ। ਹੁਣ ਜਰਾ ਸੋਚੋ, ਇੱਕੋ ਪਰਿਵਾਰ ਦੇ ਦੁੱਧ ਮੂਹੇ ਬੱਚੇ, ਇੱਥੋਂ ਤੱਕ ਕਿ ਪੇਟ ਦੇ ਵਿੱਚ ਪਲ ਰਹੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਸਭ ਨੂੰ ਹੀ ਉਸੇ ਦੇ ਪਰਿਵਾਰ ਦੇ ਸਕੇ ਭਰਾ ਨੇ ਬੇਰਹਿਮੀ ਨਾਲ ਖਤਮ ਕਰਤਾ, ਜਦੋਂ ਕਿ ਉਹਨਾਂ ਦੀ ਕੋਈ ਰੰਜਿਸ਼ ਜਾਂ ਫਿਰ ਵੱਡਾ ਮੋਟਿਵ ਵੀ ਮੌਜੂਦ ਨਹੀਂ ਸੀ। ਥੋੜੀ ਬਹੁਤੀ ਲੜਾਈ ਹੋਈ ਸੀ ਜੋ ਹਰ ਪਰਿਵਾਰ ਦੇ ਵਿੱਚ ਹੁੰਦੀ ਹੈ। ਇਹ ਸਾਰੇ ਦਾ ਸਾਰਾ ਕਾਂਡ ਆ ਜਿਹੜਾ ਇਹ ਬੁਲੰਦਸ਼ਹਿਰ ਦੇ ਬਰਾਰੀ ਪਿੰਡ ਦੇ ਵਿੱਚ 2008 ਦੇ ਦੌਰਾਨ ਹੋਇਆ ਸੀ। ਹੁਣ ਤੁਹਾਡਾ ਇਸ ਪੂਰੀ ਵੀਡੀਓ ਲੈ ਕੇ ਕੀ ਕਹਿਣਾ, ਕਮੈਂਟ ਕਰਕੇ ਜਰੂਰ ਦੱਸੋ ਤੇ ਨਾਲ ਹੀ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜਰੂਰ ਕਰ ਲਿਓ। ਧੰਨਵਾਦ।